ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਪੰਦਰਾਂ ਅਗਸਤ, ਪੰਦਰਾਂ ਅਗਸਤ।
ਇਹ ਫੋਟੋ ਸੈਸ਼ਨ ਬਾਅਦ ਚ ਕਰਾਂਗੇ। ਦੋ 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 ਪ੍ਰੋਗਰਾਮ ਨਾ ਕਰੋ, ਪ੍ਰੋਗਰਾਮ ਇੱਕੋ ਹੀ ਹੈ ਯਾਰ, ਹੱਦ ਹੋ ਗਈ, ਕਮਾਲ ਦੀ ਗੱਲ ਹੈ, ਕਿਉਂ ਵਾਰ-ਵਾਰ ਕਹਿਣਾ ਪੈਂਦਾ ਸਾਨੂੰ?
ਲਾ ਦੋ ਫਿਰ।
ਬੋਲੇ ਸੋ ਨਿਹਾਲ। ਸਰਦਾਰ ਸਿੰਘ ਸਿੰਘ ਮਾਨ ਜਿੰਦਾਬਾਦ। ਪ੍ਰਧਾਨ ਤੇਰੀ ਸੋਚ ਤੇ, ਪ੍ਰਧਾਨ ਤੇਰੀ ਸੋਚ ਤੇ, ਪ੍ਰਧਾਨ ਤੇਰੀ ਸੋਚ ਤੇ।
ਜੀ ਆਪਣਾ ਅੱਜ ਸਮਾਗਮ ਹੋਇਆ ਜੀ ਪਟਿਆਲੇ ਦੇ ਵਿੱਚ, ਅ, ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਲਓ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪੱਤਰਕਾਰ ਸਾਹਿਬ, ਸਮਾਗਮ ਨਹੀਂ ਸੀ ਇਹ, ਵਿਰੋਧ ਰੈਲੀ ਕੱਢੀ ਆ ਅੱਜ, ਵਿਰੋਧ ਪ੍ਰਦਰਸ਼ਨ ਜਿਹਨੂੰ ਕਹਿੰਦੇ ਨੇ। ਸੋ ਆ ਜਿਹੜਾ ਕੱਲ ਦਾ ਦਿਨ ਆ ਪੰਦਰਾਂ ਅਗਸਤ ਆਜ਼ਾਦੀ ਦਾ, ਇਹ ਸਿੱਖਾਂ ਦਾ ਆਜ਼ਾਦੀ ਦਾ ਦਿਵਸ ਨਹੀਂ ਹੈਗਾ, ਇਹ ਬਰਬਾਦੀ ਦਾ ਦਿਵਸ ਸੀ। ਸੋ ਇਹਦਾ ਅਸੀਂ ਵਿਰੋਧ ਕਰਦੇ ਹਾਂ। ਸਾਡੇ ਨਾਲ ਸੰਨ ਸੰਤਾਲੀ ਤੋਂ ਲੈ ਕੇ ਅੱਤਿਆਚਾਰ ਹੁੰਦੇ ਆ ਰਹੇ ਨੇ। ਬਾਰਡਰਾਂ ਤੇ ਵੀ ਸਿੱਖ ਮਰਦੇ ਨੇ, ਚੌਂਹਠ ਚੌਂਹਠ ਪੈਂਹਠ ਪਰਸੈਂਟ ਕੁਰਬਾਨੀਆਂ ਫੌਜੀਆਂ ਦੀਆਂ ਨੇ ਸਾਡੇ ਮੁੰਡੇ ਸਿੱਖਾਂ ਦੀਆਂ। ਸੋ ਨਹਿਰੂ ਨੇ ਜ਼ਬਾਨ ਕਰਕੇ ਸਾਡੇ ਨਾਲ ਇੰਨਾ ਧਰੋਹ ਕਮਾਇਆ, ਧੋਖਾ ਕੀਤਾ। ਕਹਿੰਦੇ ਤੁਹਾਨੂੰ ਪਹਿਲੇ ਦਰਜੇ ਦੇ ਸ਼ਹਿਰੀ ਬਣਾ ਕੇ ਅਸੀਂ ਰੱਖਾਂਗੇ। ਸਿੱਖ ਜਿੰਨਾ ਵੀ ਇਹ ਸੀਗਾ ਸਾਰਾ ਹੀ ਉਦੋਂ ਬਾਅਦ ਹਰਿਆਣਾ ਹਰਿਆਣੇ 'ਚ ਕੱਢਤਾ, ਹਿਮਾਚਲ 'ਚ ਕੱਢਤਾ। ਸੋ ਸਾਨੂੰ ਜਮਾਂ ਹੀ ਵੰਡ ਕੇ ਕਿੰਨਾ ਕੁ ਦੇ ਤਾਂ ਸਾਡੇ ਪੱਲੇ ਕੀ ਰਹਿ ਗਿਆ? ਛੋਟਾ ਜਿਹਾ ਪੰਜਾਬ। ਸੋ ਸਾਡੇ ਨਾਲ ਬਹੁਤ ਇਹਨਾਂ ਨੇ ਵਧੀਕੀਆਂ ਕਰੀਆਂ ਨੇ ਨਹਿਰੂ ਵੇਲੇ ਤੋਂ ਲੈ ਕੇ ਹੁਣ ਤੱਕ। ਸਾਡੇ ਨਾਲ ਅੱਤਿਆਚਾਰ, ਖਾਲਿਸਤਾਨੀ ਕਹਿ ਕੇ ਟੈਗ ਲਾ ਕੇ ਮੁੰਡਿਆਂ ਨੂੰ ਮਾਰਨਾ, ਸਭ ਕੁਝ ਸੈਂਟਰ ਹਿੰਦੂਤਵ ਕਰਦੀ ਆ ਰਹੀ ਹੈ ਸਾਡੇ ਨਾਲ। ਇਹਨਾਂ ਨੂੰ ਤਾਂ ਹੁਣ ਬਣਾ ਕੇ ਆਪਦਾ ਹਿੰਦੁਸਤਾਨ ਕਹਿੰਦੇ ਨੇ, ਜਿਹਨੂੰ ਇੰਡੀਆ ਕਹਿੰਦੇ, ਹਿੰਦੁਸਤਾਨ ਬਣਾ ਲਿਆ। ਪਾਕਿਸਤਾਨ ਨੂੰ ਪਾਕਿਸਤਾਨ ਮਿਲ ਗਿਆ, ਸਾਨੂੰ ਵਿਚਾਲੇ ਕੀ ਮਿਲਿਆ? ਸੋ ਇਹ ਗੱਲਾਂ ਨੇ ਪੱਤਰਕਾਰ ਸਾਹਿਬ, ਅਸੀਂ ਅੱਜ ਇਹਦਾ ਪੰਦਰਾਂ ਅਗਸਤ ਦਾ ਟੋਟਲ ਵਿਰੋਧ ਕਰਦੇ ਹਾਂ। ਸਾਡਾ ਇਹ ਆਜ਼ਾਦੀ ਦਾ ਦਿਨ ਨਹੀਂ ਹੈਗਾ, ਇਹ ਸਾਡੀ ਬਰਬਾਦੀ ਦਾ ਦਿਨ ਸੀਗਾ। ਸੋ ਇਹ ਜਿਹੜੇ ਪ੍ਰੋਗਰਾਮ ਕਰੇ ਨੇ, ਅਸੀਂ ਪੰਜਾਬ ਦੇ ਵਿੱਚ ਤਿੰਨ ਜਗ੍ਹਾ ਤੇ ਕਰੇ ਨੇ। ਪਟਿਆਲਾ ਪ੍ਰੋਫੈਸਰ ਸਾਹਿਬ ਦੀ ਅਗਵਾਈ ਵਿੱਚ ਕਰਿਆ ਸੀ ਤੇ ਇੱਕ ਜਲੰਧਰ ਵਿਖੇ ਕਰਿਆ ਸਰਦਾਰ ਇਮਾਨ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਫਿਰੋਜ਼ਪੁਰ ਕੀਤਾ ਹੈ ਸਰਦਾਰ ਸਿਮਰਨ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ। ਸੋ ਤਿੰਨ ਜਗ੍ਹਾ ਤੇ ਹੋਏ ਨੇ, ਤਿੰਨ ਜਗ੍ਹਾ ਤੇ ਬਹੁਤ ਵਧੀਆ ਇਕੱਠ ਕਰੇ ਨੇ ਤੇ ਨਾਲ ਅਸੀਂ ਖਾਲਿਸਤਾਨ ਦਾ ਨਾਅਰਾ ਵੀ ਦਿੱਤਾ। ਕਿਉਂ? ਜਦ ਇਹਨਾਂ ਨੇ ਸਾਨੂੰ ਨਹੀਂ ਬਣਾਇਆ ਪਹਿਲੇ ਦਰਜੇ ਦਾ, ਸਾਨੂੰ ਨਹੀਂ ਹੱਕ ਦਿੱਤੇ, ਤਾਂ ਅਸੀਂ ਆਪਦਾ ਆਜ਼ਾਦੀ ਦਾ ਖਾਲਿਸਤਾਨ, ਆਪਦਾ ਘਰ ਮੰਗਦੇ ਹਾਂ।
ਬਹੁਤ ਵੋਟਾਂ ਨਾਲ। ਮੈਮੋਰੈਂਡਮ ਕਰਾ ਕੇ ਦੇਖ ਲਓ, ਜਿਹੜਾ ਕੁਛ ਜੀ ਕਰਦਾ ਉਹ ਕਰਾ ਕੇ ਦੇਖ ਲਓ, ਤੇ ਖਾਲਿਸਤਾਨ ਅਵੱਸ ਤੇ ਜ਼ਰੂਰ ਬਣੂਗਾ।
ਪ੍ਰਧਾਨ ਜੀ, ਜਿਹੜੇ ਅੱਜ ਦੇ ਲੀਡਰ ਨੇ ਜੀ, ਉਹਨਾਂ ਦਾ ਕਹਿਣਾ ਹੈ ਵੀ ਸੰਤਾਲੀ ਤਾਂ ਹੁਣ ਬਹੁਤ ਪੁਰਾਣੀਆਂ ਗੱਲਾਂ ਹੋ ਗਈਆਂ ਜੀ, ਵੀ ਆਪਾਂ ਨੂੰ ਅੱਜ ਦੀ ਗੱਲ ਕਰਨੀ ਚਾਹੀਦੀ ਆ, ਦੇਸ਼ ਆਪਾਂ ਅੱਗੇ ਕਿਵੇਂ ਲਿਜਾ ਸਕਦੇ ਆ, ਇਹ ਲੀਡਰ ਕਹਿੰਦੇ ਨੇ ਜੀ।
ਦੇਖੋ, ਜਿਹੜੇ ਅੱਜ ਦੇ ਲੀਡਰ ਨੇ, ਚਾਹੇ ਉਹ ਝਾੜੂ ਵਾਲੇ ਨੇ, ਬਾਦਲ ਨੇ, ਚਾਹੇ ਕਾਂਗਰਸ ਆ, ਇਹ ਕੁਰਸੀਆਂ ਪਿੱਛੇ ਵਾਕਈ ਸੈਂਟਰ ਦੇ ਪੈਰਾਂ 'ਚ ਪੈ ਜਾਂਦੇ ਨੇ। ਇਹਨਾਂ ਨੂੰ ਬਸ ਸਿਰਫ ਕੁਰਸੀਆਂ ਦਾ ਲੋਭ ਲਾਲਚ ਰਹਿ ਗਿਆ, ਪੰਜਾਬ ਦਾ ਕੋਈ ਨਹੀਂ ਸਾਰ ਲੈਂਦਾ। ਨਾ ਪੰਜਾਬ ਦੀ ਕੋਈ ਗੱਲ ਕੀਤੀ ਆ ਕਿਸੇ ਨੇ, ਜੇ ਕੀਤੀ ਆ ਤਾਂ ਦੱਸਿਓ ਕੌਣ ਕਰਦਾ। ਉਹ ਸਰਦਾਰ ਸਿਮਰਨਜੀਤ ਮਾਨ ਸਾਹਿਬ ਕਰਦੇ ਆ ਰਹੇ ਨੇ ਚਾਲੀ ਬਿਆਲੀ ਸਾਲ ਤੋਂ। ਸੋ ਜਿਹੜੇ ਲੀਡਰ ਅੱਜ ਦੇ ਕਹਿੰਦੇ ਆਪਾਂ ਉਹਨਾਂ ਨੂੰ, ਉਹ ਤਾਂ ਕੌਲੀ ਚੱਟ ਹੋਏ ਹੋਏ ਨੇ ਸੈਂਟਰ ਦੇ। ਇਹਦੇ ਉੱਪਰ ਜੀ ਹੋਰ ਕੀ ਕਹਾਂਗੇ ਅਸੀਂ?
ਤੇ ਸੰਤਾਲੀ ਨੂੰ ਜਿਹੜਾ ਕਿਹਾ ਜਾਂਦਾ ਵੀ ਹੁਣ ਆਪਾਂ ਨੂੰ ਭੁੱਲ ਜਾਣਾ ਚਾਹੀਦਾ ਜੀ, ਸੰਤਾਲੀ ਤਾਂ ਬਹੁਤ ਪੁਰਾਣੀ ਗੱਲ ਹੋ ਗਈ।
ਬਿਲਕੁਲ ਜੀ, ਅਸੀਂ ਸੰਤਾਲੀ ਨਹੀਂ ਭੁੱਲ ਸਕਦੇ, ਕਿਉਂ ਸਾਡੇ ਨਾਲ ਬਹੁਤ ਦਰੋਹ ਕਮਾਏ ਜਾ ਰਹੇ ਨੇ, ਸਿੱਖ ਮੁੰਡੇ ਅੱਤਵਾਦੀ ਕਹਿ ਕੇ ਮਾਰੇ ਜਾ ਰਹੇ ਨੇ। ਜੇ ਅਸੀਂ ਗੱਲ ਕਰਦੇ ਹਾਂ ਆਪਦੇ ਹੱਕਾਂ ਦੀ ਤਾਂ ਅਸੀਂ ਅੱਤਵਾਦੀ ਹਾਂ, ਜੇ ਸਾਡੀ ਲੋੜ ਆ ਬਾਰਡਰਾਂ 'ਤੇ ਤਾਂ ਅਸੀਂ ਸ਼ਹੀਦ ਹਾਂ। ਫੌਜ ਦੇ ਵਿੱਚ ਉਹਨਾਂ ਨੂੰ ਮੂਹਰੇ ਕਰ ਦਿੰਦੇ ਨੇ ਬਾਰਡਰਾਂ ਤੇ। ਸੋ ਇਹ ਗੱਲ ਆ, ਹਰ ਵੇਲੇ ਹਿੰਦੂ ਦਾ ਜਿਹੜੀ ਸੈਂਟਰ ਸਰਕਾਰਾਂ ਨੇ ਹਰ ਪੰਜਾਬੀ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਟਾਰਗੇਟ ਤੇ ਲੈ ਕੇ ਰੱਖਦੀ ਆ, ਚਾਹੇ ਉਹ ਫੌਜ ਦੇ ਵਿੱਚ ਆ ਵੀ ਇਹਨਾਂ ਨੂੰ ਮਰਵਾਉਣਾ ਕਿਵੇਂ ਆ, ਚਾਹੇ ਉਹ ਪੰਜਾਬ ਦੇ ਵਿੱਚ ਆਵਾਜ਼ ਚੱਕਦੇ ਉਹਨਾਂ ਨੂੰ। ਸੋ ਇਹ ਗੱਲਾਂ ਨੇ। ਅੱਜ ਪੰਜਾਬ ਦੇ ਵਿੱਚ ਹਰ ਇੱਕ ਬੰਦਾ ਨਾਂ ਲੈਣ ਤੋਂ ਡਰਦਾ, ਕਾਹਤੇ ਵੀ ਅਸੀਂ ਕਿਤੇ ਸੈਂਟਰ ਸਾਡੇ ਸਾਡੇ ਮਗਰ ਲੱਗ ਕੇ ਮਾਰ ਨਾ ਦੇਵੇ। ਮਾਰੇ ਵੀ ਜਾ ਰਹੇ ਨੇ ਮੁੰਡੇ, ਕੋਈ ਗੈਂਗਸਟਰ ਕਹਿ ਕੇ। ਮੁਕਾਬਲੇ ਕਿੰਨੇ ਹੁੰਦੇ ਨੇ ਇਹ ਵੀ ਦੇਖੋ, ਮੁਕਾਬਲੇ ਹੁੰਦੇ ਨੇ, ਕਹਿੰਦੇ ਨੇ ਜੀ ਇਹ ਦਿਖਾਉਣ ਚੱਲਿਆ ਸੀ ਸਾਨੂੰ ਜਿੱਥੇ ਅਸਲਾ ਦੱਬਿਆ ਹੋਇਆ, ਤਾਂ ਕਹਾਣੀ ਸਾਰਿਆਂ ਦੀ ਇੱਕ ਹੀ ਆ। ਉਹ ਤੋਂ ਬਾਅਦ ਭੱਜ ਗਿਆ ਜੀ ਪਿਸ਼ਾਬ ਦਾ ਨਾ, ਸਾਡੇ ਗੋਲੀ ਮਾਰਨ ਲੱਗਿਆ ਸੀਗਾ, ਅਸੀਂ ਮਾਰਤਾ। ਸੋ ਸਟੋਰੀ ਸਾਰਿਆਂ ਦੀ ਇੱਕੋ ਹੀ ਆ, ਜਿਹੜੇ ਵੀ ਮੁਕਾਬਲੇ ਹੋਏ ਨੇ ਮੁੰਡਿਆਂ ਦੇ, ਗੈਂਗਸਟਰਾਂ ਦੇ। ਸੋ ਇਹ ਗੱਲ ਆ, ਕਹਿ ਕੇ ਮਾਰਦੇ ਨੇ, ਝੂਠੇ ਐਨਕਾਊਂਟਰ ਕਰਦੇ ਨੇ, ਤੇ ਇਹ ਸਾਰਾ ਹੀ ਸੈਂਟਰ ਦੀ ਸਹਿ ਤੇ ਹੋ ਰਿਹਾ। ਇਹਦੋਂ ਉੱਪਰ ਦੀ ਹੋਰ ਅਸੀਂ ਕੁਝ ਨਹੀਂ ਕਹਿ ਸਕਦੇ। ਜੇ ਸਾਡਾ ਪੰਜਾਬ ਦੇ ਵਿੱਚ ਅਸੀਂ ਰਾਜ ਭਾਗ ਮਹਾਰਾਜਾ ਰਣਜੀਤ ਸਿੰਘ ਵਰਗਾ ਸਮਾਪਤ ਕਰਨਾ ਚਾਹੁੰਦੇ ਹਾਂ, ਜੇ ਸਾਡਾ ਲੋਕ ਸਾਥ ਦੇਣ, ਦੇਣਗੇ ਲੋਕ ਸਾਥ, ਪਰ ਸੈਂਟਰ ਸਰਕਾਰ ਦਬਾਉਂਦੀ ਆ, ਹਰ ਵੇਲੇ ਲੋਕਾਂ ਨੂੰ ਲਾਲਚ ਦਿੰਦੀ ਆ, ਆਹ ਦੇ ਦਾਂਗੇ ਅਸੀਂ, ਆਹ ਦੇ ਦਾਂਗੇ ਖਾਲਿਸਤਾਨ। ਖਾਲਿਸਤਾਨ ਇੱਕ ਇਕੱਲਾ ਸਿੱਖ ਨਹੀਂ ਰਹੂਗਾ, ਖਾਲਿਸਤਾਨ ਦੇ ਵਿੱਚ ਸਾਰੇ ਹੀ ਰਹਿਣਗੇ, ਚਾਹੇ ਉਹ ਹਿੰਦੂ ਹੈ ਚਾਹੇ ਮੁਸਲਮਾਨ ਆ, ਸਾਰਿਆਂ ਨੂੰ ਬਰਾਬਰ ਦੇ ਹੱਕ ਮਿਲਣਗੇ, ਚਾਹੇ ਈਸਾਈ ਆ ਚਾਹੇ ਬੁੱਧੀ ਆ, ਮੰਦਰਾਂ ਤੇ ਆ ਚਾਹੇ ਚਾਹੇ ਮਸਜਿਦਾਂ ਤੇ ਆ, ਕਿਸੇ ਨੂੰ ਤਕਲੀਫ ਨਹੀਂ ਹੋਊਗੀ। ਜਿਵੇਂ ਮਹਾਰਾਜਾ ਰਣਜੀਤ ਸਿੰਘ ਆਪ ਬੋਝਾ ਰੱਖ ਕੇ ਸਿਰ ਤੇ ਸਿੱਟ ਕੇ ਆਉਂਦੇ ਸੀ, ਸੋ ਉਹਨੂੰ ਖਾਲਿਸਤਾਨ ਕਹਿੰਦੇ ਨੇ, ਨਾ ਕਿ ਆ ਜਿਹੜੇ ਲੁੱਟਦੇ ਨੇ ਭਗਵੰਤ ਵਰਗੇ ਕਹਿ ਕੇ ਝੂਠ ਦੀਆਂ ਪੰਡਾਂ ਬੰਨ੍ਹ ਕੇ ਆਏ ਨੇ।
ਕਹਿ ਕੇ ਵੀ ਅਸੀਂ ਵਿਕਾਸ ਪੰਜਾਬ ਦਾ ਕਰਾਂਗੇ, ਤੇ ਇਹ ਇਹਨਾਂ ਦੇ ਮਗਰ ਨਾ ਲੱਗੋ ਹੁਣ ਤੇ ਖਾਲਿਸਤਾਨ ਕੰਨੀ ਨੂੰ ਤੋਰੋ, ਬਹੁਤ ਛੇਤੀ ਆਪਣਾ ਖਾਲਿਸਤਾਨ ਬਣੂਗਾ। ਤੇ ਨਾਲ ਹੀ ਜੇ ਅਸੀਂ ਜਵਾਕਾਂ ਦਾ ਭਵਿੱਖ ਚਾਹੁੰਦੇ ਹਾਂ ਛੋਟੇ ਛੋਟਿਆਂ ਦਾ, ਸਾਡੀਆਂ ਲੰਘ ਜਾਣੀਆਂ ਨੇ, ਉਹਨਾਂ ਦਾ ਭਵਿੱਖ ਇਹ ਸਰਕਾਰਾਂ ਨੇ ਨਹੀਂ ਦੇਣਾ, ਨਹੀਂ ਕਰਨਾ, ਤੇ ਸਾਡਾ ਭਵਿੱਖ ਸਿਰਫ ਖਾਲਿਸਤਾਨ ਦੇ ਵਿੱਚ ਹੋਊਗਾ। ਫਿਰ ਗਾਹਾਂ ਜਾ ਕੇ ਉਹ ਵੀ ਕਹਿਣਗੇ ਵੀ ਸਾਡੇ ਪੁਰਖੇ ਵਧੀਆ ਸਾਡੇ ਲਈ ਕਰਕੇ ਗਏ ਨੇ, ਕੋਈ ਨਾ ਕੱਢਣਗੇ ਸਾਨੂੰ।
ਪ੍ਰਧਾਨ ਜੀ, ਜਿਹੜਾ ਆਪਣਾ ਉੱਥੇ ਫਿਰ ਪ੍ਰੋਟੈਸਟ ਹੋਇਆ ਸੀ ਜੀ ਅੱਜ, ਉਹਦੇ ਵਿੱਚ ਹੋਰ ਕੀ ਗੱਲਬਾਤ ਹੋਈ ਸੀ?
ਜਿੰਨਾ ਵੀ ਪਟਿਆਲੇ ਦੇ ਵਿੱਚ ਅੱਜ ਅਸੀਂ ਵਿਰੋਧ ਪ੍ਰਦਰਸ਼ਨ ਕੀਤਾ ਹੈ, ਮਾਰਚ ਕੀਤੀ ਆ, ਉਹਦੇ ਵਿੱਚ ਸਿੱਖ ਰਾਜ ਦੇ ਨਾਅਰੇ ਲਾਏ ਨੇ ਤੇ ਨਾਲ ਇਹਨਾਂ ਨੇ ਇਹਦਾ ਹੁਣ ਕਹਿੰਦੇ ਨੇ ਆਜ਼ਾਦੀ ਦਾ ਦਿਨ, ਆਜ਼ਾਦੀ ਦਾ ਦਿਨ ਕਿੱਧਰੋਂ ਆ ਯਾਰ? ਜਿਹੜਾ ਜੰਮਣਾ ਬੱਚਾ ਅੱਜ ਜੰਮਣਾ ਉਹਤੇ ਵੀ ਕਰਜ਼ਾ। ਇੰਨਾ ਪੰਜਾਬ ਨੂੰ ਇਹਨਾਂ ਨੇ ਥੱਲੇ ਸੁੱਟਤਾ ਲੀਡਰਾਂ ਨੇ, ਝੋਲੀ ਚੁੱਕ ਲੀਡਰ ਨੇ ਜਿੰਨੇ ਵੀ ਸੈਂਟਰ ਦੇ ਥੱਲੇ ਲੱਗੇ ਹੋਏ ਨੇ, ਚਾਹੇ ਉਹ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਬਾਦਲ ਸੀਗਾ। ਹੁਣ ਰਾਜਾ ਵੜਿੰਗ ਕਿੰਨਾ ਸਟੇਟਾਂ ਦੇ ਵਿੱਚ ਕਿੱਲ ਕਿੱਲ ਕੇ ਕਹਿ ਰਿਹਾ ਖਾਲਿਸਤਾਨ ਨਾ ਬਣਨ ਦਿਓ। ਖਾਲਿਸਤਾਨ ਨੂੰ ਜੇ ਅਸੀਂ ਖਾਲਸਾ ਰਾਜ ਕਹਾਂਗੇ, ਉਹ ਕੀ ਹੁੰਦਾ? ਕਹਿੰਦਾ ਛੋਟਾ ਜਿਹਾ ਰਹਿ ਜੂ, ਵਿਕਣਾ ਨਹੀਂ ਸਮਾਨ। ਅਸੀਂ ਤਾਂ ਕਿੱਥੇ ਤਾਂ ਲੇਹ ਦਾ ਦਾ ਕੇ ਗਾਹਾਂ ਇੱਧਰ ਨੂੰ ਸਾਊਦੀ ਅਰਬ ਤੱਕ ਵਪਾਰ ਵਪਾਰ ਕਰ ਲਾਂਗੇ ਪਾਕਿਸਤਾਨ ਰਾਹੀਂ, ਤੇ ਇਹਨਾਂ ਦਾ ਖਹਿੜਾ ਛੱਡ ਸਕਦੇ ਹਾਂ। ਸੋ ਉਹਨੂੰ ਇੰਨਾ ਵੀ ਪਤਾ ਨਹੀਂ ਹੈਗਾ ਕਾਸੇ ਦਾ, ਮੋਟੀ ਖਾ ਲੈਂਦੇ ਨੇ, ਪਤਾ ਲੱਗਦਾ ਨਹੀਂ ਕੀ ਬੋਲਣਾ ਕੀ ਨਹੀਂ, ਹੋਰ ਕੋਈ ਮੁੱਦਾ ਹੈ ਨਹੀਂ, ਆਹੀ ਛੇੜ ਕੇ ਬਹਿ ਜਾਂਦੇ ਨੇ ਗੱਲਾਂ। ਸੋ ਇਹ ਗੱਲਾਂ ਨੇ ਅਸੀਂ।
ਪ੍ਰਧਾਨ ਜੀ, ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਮੈਸੇਜ ਤਾਂ ਇਹੀ ਹੈ ਵੀਰ, ਜਾਗੋ, ਜਾਗਰੂਕ ਹੋਵੋ। ਇਹਨਾਂ ਵਿਕਾਊ ਲੀਡਰਾਂ ਤੋਂ ਅਸੀਂ ਕਿੰਨਾ ਕੁ ਚਿਰ ਸਿੱਲ ਲਹਾਈ ਜਾਵਾਂਗੇ? ਪੰਥ ਦੀ ਗੱਲ ਕਰਦੇ ਨੇ ਜਿਹੜਾ, ਉਹਨਾਂ ਦੇ ਮਗਰ ਲੱਗੋ। ਕਿਉਂ ਕੱਲ੍ਹ ਨੂੰ ਜ਼ਰੂਰਤ ਆ ਪੰਥ ਦੀ ਸਾਨੂੰ, ਸਮੇਂ ਜਦ ਸਾਡੀ ਕਿਸੇ ਬਾਂਹ ਫੜਨੀ ਆ ਤਾਂ ਸਿਰਫ ਖਾਲਸਾ ਪੰਥ ਨੇ ਫੜਨੀ ਆ। ਜਿੰਨੇ ਵੀ ਇੱਥੇ ਪਹੁੰਚੇ ਨੇ ਪਟਿਆਲੇ, ਚਾਹੇ ਸੀਨੀਅਰ ਲੀਡਰਸ਼ਿਪ ਆ ਉਹ, ਚਾਹੇ ਨਿਹੰਗ ਜਥੇਬੰਦੀਆਂ ਨੇ, ਬਾਈ ਨਾਲ ਨੇ ਮੇਰੇ ਜਥੇਦਾਰ ਉਹਨੇ ਰਾਮਪਾਲ ਜੀ ਕੋਚ ਸਾਹਿਬ ਤੇ ਜੋਗਾ ਜੀ ਤੇ ਹੋਰ ਵੀ ਉੱਧਰੋਂ ਪ੍ਰਸਾਦੇ ਛਕਣ ਚਲੇ ਗਏ। ਸੀਨੀਅਰ ਲੀਡਰਸ਼ਿਪ ਚਾਹੇ ਪ੍ਰੋਫੈਸਰ ਮਹਿੰਦਰਪਾਲ ਸਾਹਿਬ ਦੇ ਅਸੀਂ ਕਮਾਨ ਦੇ ਥੱਲੇ ਗਏ ਸੀਗੇ, ਉਹਨਾਂ ਦੀ ਪ੍ਰਧਾਨਗੀ ਹੇਠ ਇਹ ਅੱਜ ਰੋਸ ਮਾਰਚ ਕੀਤਾ। ਸੋ ਫੇਰ ਇਹੀ ਕਹਾਂਗੇ, ਕਿੰਨਾ ਕੁ ਚਿਰ ਅਸੀਂ ਇਹਨਾਂ ਤੋਂ ਕੁੱਟ ਖਾਣੀ ਆ, ਸੈੱਲ ਲਾਹੁਣੀ ਆ ਇਹ ਵਿਕਾਊ ਲੀਡਰਾਂ ਤੋਂ। ਕੱਲ੍ਹ ਨੂੰ ਪੰਥ ਦੀ ਪਾਰਟੀ ਨੂੰ ਹੀ ਪਹਿਲ ਦੇਵੋ। ਜਿਵੇਂ ਹੁਣ ਚਾਲੀ ਬਿਆਲੀ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸਿਮਰਨਜੀਤ ਮਾਨ ਸਾਹਿਬ ਗੱਲ ਕਰਦੇ ਆ ਰਹੇ ਨੇ ਪੰਥ ਦੀ ਤੇ ਗਰੀਬ ਦੀ ਗੱਲ ਕਰਦੇ ਨੇ, ਮਜ਼ਦੂਰ ਦੀ ਗੱਲ ਕਰਦੇ ਨੇ, ਕਿਸਾਨੀ ਦੀ ਗੱਲ ਕਰਦੇ ਨੇ। ਸੋ ਉਹੋ ਜਿਹੇ ਦੇ ਮਗਰ ਲੱਗ ਕੇ ਅਸੀਂ ਸਿੱਖ ਰਾਜ ਸਥਾਪਿਤ ਕਰੋ ਪੰਜਾਬ ਦੇ ਵਿੱਚ, ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਸੁਧਰ ਸੁਧਰ ਸਕੇ। ਸੋ ਬਾਕੀ ਹੈ ਇਹ ਤਾਂ ਜਿੰਨੇ ਲੀਡਰ ਨੇ ਕਿਸੇ ਨੇ ਬੰਦੀ ਸਿੰਘਾਂ ਦੀ ਵੀ ਗੱਲ ਨਹੀਂ ਕਰੀ।
ਬਹੁਤ ਬੰਦੀ ਸਿੰਘਾਂ ਦੀ ਗੱਲ ਕਰਦੀ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੱਲੀ, ਹੋਰ ਕਿਸੇ ਨੇ ਨਾਂ ਨਹੀਂ ਲਿਆ ਸੀਗਾ। ਅੱਜ ਹੋਰ ਪਾਰਟੀਆਂ ਆਉਂਦੀਆਂ ਨੇ, ਗੱਲ ਕਰਦੀਆਂ ਨੇ, ਹੁਣ ਤਾਂ ਬਾਦਲ ਵੀ ਨਾਂ ਲੈਣ ਲੱਗ ਗਿਆ, ਜਿਹੜਾ ਕਹਿੰਦਾ ਹੁੰਦਾ ਸੀ ਹਵਾਰੇ ਉਹਨਾਂ ਨੂੰ, ਜਥੇਦਾਰ ਹਵਾਰਾ ਸਾਹਿਬ ਨੂੰ ਅੱਤਵਾਦੀ ਕਹਿੰਦਾ ਸੀ, ਕੀ ਭਲਾ ਕਰੂ, ਉਹ ਵੀ ਉਹਨਾਂ ਦੇ ਗੱਲ ਕਰਦੇ ਨੇ ਵੀ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਨੇ। ਅੱਜ ਦੇਖਣ ਲੱਗ ਗਏ ਇਹਨਾਂ ਨੂੰ, ਪੱਚੀ ਸਾਲ ਦਿਖੇ ਨਹੀਂ। ਸੋ ਇਹ ਗੱਲ ਆ ਵੀ ਇਹੋ ਜਿਹੇ ਲੋਕਾਂ ਦੇ ਮਗਰ ਨਾ ਲੱਗਿਓ ਜਿਹੜੇ ਉਹਨਾਂ ਦੀਆਂ ਪਾਰਟੀਆਂ ਦੇ ਵਿੱਚ ਰਹਿ ਕੇ ਪੱਚੀ ਵੀਹ ਪੱਚੀ ਸਾਲ ਅਹੁਦੇਦਾਰੀਆਂ ਮਾਣੀਆਂ ਨੇ, ਐਮ ਐਲ ਏ ਮਾਣੀਆਂ ਨੇ, ਮੰਤਰੀਆਂ ਮਾਣੀਆਂ ਨੇ, ਉਹ ਵੀ ਪਾਰਟੀਆਂ ਬਣਾਈ ਬੈਠੇ ਨੇ, ਉਹਨਾਂ ਦੇ ਮਗਰ ਨਾ ਲੱਗੋ। ਦੇਖੋ ਬਿਆਲੀ ਸਾਲ ਦਾ ਸਿਮਰਨਜੀਤ ਮਾਨ, ਕੁਰਬਾਨੀ ਬਹੁਤ ਆ ਇਹਨਾਂ ਦੀ, ਉਹਨਾਂ ਦੇ ਮਗਰ ਉਹਨਾਂ ਦੇ ਵਿਚਾਰਾਂ ਦੇ ਨਾਲ ਅਸੀਂ ਖਾਲਸਾ ਸਥਾਪਿਤ ਕਰੀਏ, ਖਾਲਸਾ ਰਾਜ ਜੋ ਮਹਾਰਾਜਾ ਰਣਜੀਤ ਸਿੰਘ ਵਾਲਾ ਕਹਿੰਦੇ ਆ ਰਹੇ ਹਾਂ ਅਸੀਂ, ਤੇ ਇੰਨਾ ਹੀ ਕਹਿੰਦੇ ਆ। ਪੱਤਰਕਾਰ ਧੰਨਵਾਦ ਤੁਹਾਡਾ ਜਿਹੜਾ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਆਉਂਦੇ ਹੋ, ਟਾਈਮ ਟਾਈਮ ਤੇ ਜਾਂ ਕਿਤੇ ਕੋਈ ਗੱਲਬਾਤ ਹੁੰਦੀ ਆ ਪੰਥ ਦੀ, ਕਿਤੇ ਜਾਂਦੇ ਆ, ਕਿਤੇ ਪੰਥ ਦੀ ਗੱਲ ਹੁੰਦੀ ਆ, ਕਰਦੇ ਆ, ਤੁਸੀਂ ਲੋਕਾਂ ਵਿੱਚ ਪਹੁੰਚਾਉਂਦੇ ਹੋ, ਧੰਨਵਾਦ ਆ ਤੁਹਾਡਾ। ਬਾਕੀ ਫੇਰ ਲੋਕਾਂ ਨੂੰ ਮੈਸੇਜ ਇਹ ਆ ਭਾਈ ਇਕੱਠੇ ਹੋਵੋ ਇੱਕ ਝੰਡੇ ਥੱਲੇ, ਤਾਂ ਜਾ ਕੇ ਸਾਡਾ ਕੁਝ ਬਣਨਾ, ਨਹੀਂ ਸਾਰੀ ਖਿੱਚੇ ਖਿੱਚ ਹੋਈ ਪਈ ਆਲੇ ਦੁਆਲੇ ਨੂੰ, ਨਾ ਝਾੜੂ, ਨਾ ਕਾਂਗਰਸ, ਨਾ ਬਾਦਲ। ਜਿਹੜੀਆਂ ਹੋਰ ਹੈਗੇ ਉਹਨੂੰ ਸੋਚ ਕੇ ਦੇਖੋ ਵੀ ਕਿਹੜਾ ਬੰਦਾ ਕਿੰਨੇ ਟਾਈਮ ਤੋਂ ਲੰਬਾ ਸਮਾਂ ਕੰਮ ਕਰਦਾ ਹੈ ਪਾਰਟੀ ਦੇ ਵਿੱਚ, ਜਿਵੇਂ ਸਰਦਾਰ ਸਿਮਰਨਜੀਤ ਮਾਨ ਸਾਹਿਬ ਚੱਲਦੇ ਆ ਨੇ ਬਿਆਲੀ ਸਾਲ ਤੋਂ, ਸੋ ਇਹੋ ਜਿਹੇ ਲੀਡਰਾਂ ਦੀ ਮਦਦ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਪ੍ਰਧਾਨ ਜੀ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਤੁਸੀਂ ਵੱਡਾ ਪ੍ਰੋਟੈਸਟ ਕਰਿਆ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਅਗਸਤ ਹੈ। ਅੱਜ ਪਟਿਆਲਾ, ਜਲੰਧਰ ਤੇ ਫਿਰੋਜ਼ਪੁਰ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਕਾਲੇ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਜਿਹੜਾ ਇਹ ਪ੍ਰੋਟੈਸਟ ਹੋਇਆ ਅੱਜ ਦਾ, ਅਸੀਂ ਜਿੰਨੀ ਵੀ ਸੰਗਤ ਇੱਥੇ ਆਈ ਆ, ਸਾਰਿਆਂ ਦਾ ਧੰਨਵਾਦ। ਤੇ ਪਟਿਆਲੇ ਜ਼ਿਲ੍ਹੇ ਦੇ ਜਿਹੜੇ ਪ੍ਰਬੰਧਕ ਸਨ, ਕਸ਼ਮੀਰੀ ਸਾਹਿਬ ਜੀ, ਪ੍ਰੋਫੈਸਰ ਸਾਹਿਬ ਜੀ, ਇਹ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸੰਗਤ ਨੂੰ ਜਲ ਪਾਣੀ ਵੀ ਛਕਾਇਆ, ਸਾਰਾ ਕੁਝ ਕੀਤਾ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡਾ ਪੰਦਰਾਂ ਅਗਸਤ ਦੇ ਨਾਲ ਕੋਈ ਵਾਸਤਾ ਨਹੀਂ ਹੈ। ਕੱਲ ਪੰਦਰਾਂ ਤਰੀਕ ਨੂੰ ਕੌਮੀ ਇਨਸਾਫ ਮੋਰਚਾ ਮੋਹਾਲੀ ਵਿਖੇ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਜਿਹੜੀ ਰੋਡ ਕਹਿੰਦੇ।
ਲਾਰੀਕੇ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਬਾਰੇ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪ੍ਰੋਟੈਸਟ ਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡਾ ਕੱਲਾ ਪਟਿਆਲੇ ਦੇ ਵਿੱਚ ਪ੍ਰੋਟੈਸਟ ਨਹੀਂ ਸੀਗਾ, ਫ਼ਿਰੋਜ਼ਪੁਰ ਤੇ ਜਲੰਧਰ ਵੀ ਸੀਗਾ। ਸਾਡੇ ਨਾਲ ਦਲ ਖਾਲਸਾ ਵਾਲੇ ਨੇ, ਕਿਤੇ ਉਹਨਾਂ ਦਾ ਮੁਖੀ ਸਾਡੇ ਨਾਲ ਆਇਆ, ਕਿਤੇ ਸਾਡਾ ਪ੍ਰਧਾਨ ਉਹਨਾਂ ਨਾਲ ਗਿਆ। ਤੇ ਇਹ ਨਹੀਂ ਹੈਗਾ ਵੀ ਪ੍ਰਧਾਨ ਜੀ ਇੱਥੇ ਆਏ ਨਹੀਂ ਹੈਗੇ, ਉਹ ਇਹ ਜਲੰਧਰ ਤੇ ਫ਼ਿਰੋਜ਼ਪੁਰ ਜਗ੍ਹਾ ਉਹ ਉੱਥੇ ਗਏ ਨੇ ਤੇ ਦਲ ਖਾਲਸਾ ਪਰਮਜੀਤ ਮੰਡ ਸਾਡੇ ਨਾਲ ਆਇਆ ਹੈ। ਤੇ ਅਸੀਂ ਇਸ ਨੂੰ ਕਾਲਾ ਦਿਨ ਮਨਾਇਆ ਹੈ ਕਿਉਂਕਿ ਹਿੰਦੁਸਤਾਨ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਤੇ ਸਾਡੀ ਕੋਈ ਵੀ ਮੰਗ ਜਿਹੜੀ ਉਹ ਕਹੀ ਹੋਈ ਹੈ ਉਹ ਨਹੀਂ ਮੰਨੀ। ਤੇ ਸੱਤਰ ਪਝੱਤਰ ਸਾਲ ਅਸੀਂ ਉਡੀਕ ਵੀ ਕਰ ਲਈ, ਫਿਰ ਵੀ ਉਹ ਕਿਸੇ ਗੱਲ ਤੇ ਨਹੀਂ ਆਉਂਦੇ, ਜ਼ੁਲਮ ਕਰੀ ਜਾਂਦੇ ਨੇ, ਜ਼ੁਲਮ ਤੇ ਜ਼ੁਲਮ ਕਰੀ ਜਾਂਦੇ ਨੇ। ਉਸ ਕਰਕੇ ਅਸੀਂ ਕਾਲਾ ਦਿਵਸ ਮਨਾਇਆ ਪੰਦਰਾਂ ਅਗਸਤ ਨੂੰ ਤੇ ਅਸੀਂ ਵੀ ਕੋਈ ਚੰਗਾ ਦਿਨ ਮਨਾਉਣਾ ਚਾਹੁੰਦੇ ਹਾਂ। ਸਾਡਾ ਵੀ ਦੇਸ਼ ਬਣੇ ਖਾਲਿਸਤਾਨ। ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਹਿੰਦੂਆਂ ਨੂੰ ਹਿੰਦੁਸਤਾਨ ਮਿਲ ਗਿਆ, ਖਾਲਸਿਆਂ ਨੂੰ ਵੀ ਖਾਲਸਾ ਰਾਜ ਬਣਨਾ ਚਾਹੀਦਾ ਹੈ। ਤੇ ਖਾਲਸਾ ਰਾਜ ਰਣਜੀਤ ਸਿੰਘ ਵਰਗਾ ਹੋਊਗਾ, ਜਿੱਥੇ ਸਾਰੀਆਂ ਕੌਮਾਂ ਚੜ੍ਹਦੀ ਕਲਾ ਵਿੱਚ ਰਹਿਣਗੀਆਂ। ਤੇ ਕੋਈ ਐਸਾ ਨਹੀਂ ਹੈਗਾ ਵੀ ਜਿਵੇਂ ਹੁਣ ਅੰਧੇਰ ਕਰਦੀ ਆ, ਇਹ ਬਹੁਤ ਵਧੀਆ ਹੋ ਜਾਊਗਾ। ਤੇ ਸਾਰੇ ਬੰਦਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਚਾਹੇ ਕੋਈ ਕਿਸੇ ਵੀ ਜਾਤ ਧਰਮ ਨਾਲ ਸੰਬੰਧ ਰੱਖਦਾ, ਆਪਾਂ ਪੰਜਾਬ ਨੂੰ ਆਜ਼ਾਦ ਕਰਾ ਕੇ ਆਪਣੇ ਦੇਸ਼ 'ਚ ਰਹੀਏ। ਇਹ ਸਾਡੀ ਅੱਜ ਜਿਹੜਾ ਮੰਗ ਹੈ ਤੇ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਦੇ ਨਾਲ ਸਹਿਮਤ ਨਹੀਂ, ਕਿਉਂਕਿ ਸਾਨੂੰ ਉਹਨਾਂ ਨੇ ਆਜ਼ਾਦ ਕਰਿਆ ਹੀ ਨਹੀਂ ਹੈਗਾ। ਸ਼ੁਰੂ ਤੋਂ ਲੈ ਕੇ ਸੱਤਰ ਸਾਲ ਸਾਡੇ ਨਾਲ ਇੱਕ ਤੇ ਇੱਕ ਧੋਖਾ ਕਰਦੇ ਨੇ। ਸਾਡੇ ਬੰਦੀ ਸਿੰਘ ਲੈ ਲਓ, ਤੁਸੀਂ ਵੀ ਸਿਆਣੇ ਹੋ, ਕਿੰਨੇ ਕਿੰਨੇ ਸਾਲ ਹੋ ਗਏ, ਸਜ਼ਾਵਾਂ ਪੂਰੀਆਂ ਹੋ ਗਈਆਂ ਤੇ ਉਹਨਾਂ ਨੂੰ ਇਸ ਇਸ ਕਰਕੇ ਅੰਦਰ ਲਈ ਬੈਠੇ ਨੇ ਵੀ ਤੁਸੀਂ ਜ਼ਮੀਰ ਵੇਚ ਦਿਓ ਬਸ। ਆਹ ਉਹਨਾਂ ਦੀ ਮੰਗ ਹੈ ਹਿੰਦੂ ਹਿੰਦੁਸਤਾਨ ਦੀ ਸਰਕਾਰ ਦੀ। ਦੂਜੇ ਵੀ ਜਿਹੜੇ ਹੈਗੇ ਨੇ, ਉਹ ਕਹਿੰਦੇ ਨੇ ਅਸੀਂ ਛੁਡਾ ਦਾਂਗੇ ਉਹਨਾਂ ਨੂੰ, ਉਹ ਛੁਡਾ ਦੇਣਗੇ, ਉਹ ਕਹਿਣਗੇ ਸਾਡੇ ਵਰਗੀ ਜ਼ਮੀਰ ਕਰ ਲਓ, ਤੁਹਾਨੂੰ ਅੱਗੇ ਛੱਡ ਦਿੰਦੇ ਹਾਂ। ਗੱਲ ਇੱਥੇ ਹੈ।
ਮਾਰੀਕੇ ਸਾਹਿਬ, ਸਵਾਲ ਤਾਂ ਹੋਰ ਵੀ ਕਰਨੇ ਸੀ ਇੱਕ ਦੋ, ਲੇਕਿਨ ਮੈਨੂੰ ਲੱਗਦਾ ਮੌਸਮ ਜਿਹੜਾ ਹੈ ਉਹ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ ਹੈ।
ਚਲੋ ਧੰਨਵਾਦ ਹੈ, ਮੈਂ ਵੀ ਇੰਨੀ ਕੁ ਗੱਲ ਕਰਕੇ ਰਾਜੀ ਹੁੰਨਾ।
ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਮਿਹਰਬਾਨੀ।
ਠੀਕ ਹੈ।